ਢਿੱਲੀ ਨਹੀਂ ਆਉਣੀ ਚਾਹੀਦੀ। ਮੁੱਖ ਮੰਤਰੀ ਹਰਿਆਣਾ ਜੀ ਨੂੰ ਪਤਾ ਲੱਗਣਾ ਚਾਹੀਦਾ ਤੁਹਾਡੇ 'ਚ ਕਰੰਟ ਕਿੰਨਾ। ਮੈਂ ਦੁਬਾਰਾ ਫਤਿਹ ਅਰਜ਼ ਕਰਨ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਹਰਿਆਣਾ nayabsinghsaini ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਦੇ ਕੇ ਹਲਕਾ ghanaur ਦੇ ਵਰਕਰਾਂ ਦੇ ਨਾਲ ਮਿਲਣ ਦੇ ਲਈ, ਤੁਹਾਡੀਆਂ ਤਕਲੀਫਾਂ ਸਮਝਣ ਦੇ ਲਈ ਇੱਥੇ ਆਏ ਹੈ। ਔਰ ਮੁੱਖ ਮੰਤਰੀ ਸਾਹਿਬ, ਜਿੰਨਾ ਲੋਕ ਤੁਹਾਨੂੰ ਹਰਿਆਣੇ ਦੇ ਪਿਆਰ ਕਰਦੇ ਆ, ਉਸ ਤੋਂ ਜ਼ਿਆਦਾ ਅੱਜ ਪੰਜਾਬ ਦੇ ਲੋਕ ਮੁੱਖ ਮੰਤਰੀ ਹਰਿਆਣਾ ਨੂੰ ਪਿਆਰ ਕਰਦੇ ਆ। ਇਹ ਤੁਹਾਡੀ ਸੋਚ ਦੀ ਬਦੌਲਤ, ਤੁਹਾਡੀ ਸੋਚ ਦੀ ਬਦੌਲਤ, ਕਿਉਂਕਿ ਅੱਜ ਤੱਕ ਜਿੰਨੇ ਮੁੱਖ ਮੰਤਰੀ ਹੋਏ ਆ, ਉਹਨਾਂ ਨੇ ਪੰਜਾਬ ਤੇ ਹਰਿਆਣੇ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ। ਪਹਿਲਾ ਵਾਹਦ ਮੁੱਖ ਮੰਤਰੀ ਹੋਇਆ ਜਿਹਨੇ ਪੰਜਾਬ ਤੇ ਹਰਿਆਣੇ ਨੂੰ ਜੋੜਨ ਦੀ ਗੱਲ ਕੀਤੀ ਹੈ, ਪੰਜਾਬ ਤੇ ਹਰਿਆਣੇ ਨੂੰ ਜੋੜਨ ਦੀ ਗੱਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਅੱਜ ਦਾ ਇਹ ਇਕੱਠ ਠਾਠਾਂ ਮਾਰਦਾ ਇਕੱਠ, ਅੱਜ ਕਿਸੇ ਵੀ ਪਾਰਟੀ 'ਚ ਐਡੀ ਤਾਕਤ ਨਹੀਂ ਹਲਕਾ ghanaur ਦੇ ਵਿੱਚ ਕਿ ਐਡਾ ਵੱਡਾ ਇਕੱਠ ਕਰ ਦੇਵੇ। ਇਹ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਸ਼ਵਾਸਯੋਗਤਾ, ਭਾਰਤੀ ਪ੍ਰਿਯਤਾ, ਉਹਦੇ ਕਾਰਨ ਹੋਇਆ। ਮੈਂ ਬਹੁਤ ਲੰਬਾ ਸਮਾਂ ਨਹੀਂ ਲੈਣਾ, ਸਿਰਫ ਦੋ ਮਿੰਟ ਲੈ ਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਗੱਲਾਂ ਕਰਨੀਆਂ। ਮੈਂ ਦੋ ਤਿੰਨ ਚੀਜ਼ਾਂ ਕਹੂੰਗਾ ਕਿ ਜਿਹੜੀ ਨਿਕੰਮਿਆਂ ਦੀ ਆਪਾਂ ਸਰਕਾਰ ਬਾਈ ਦੇ ਵਿੱਚ ਚੁਣ ਲਈ ਰਹੇ ਹੈ, ਜਿਸ ਤਰ੍ਹਾਂ ਅੱਜ ਵਪਾਰੀ ਇੱਥੋਂ ਭੱਜ ਰਿਹਾ ਹੈ, ਜਿਸ ਤਰ੍ਹਾਂ ਇੰਡਸਟਰੀ ਇੱਥੋਂ ਜਾ ਰਹੀ ਹੈ, ਅੱਜ ਹਰ ਇੱਕ ਨੂੰ ਥ੍ਰੈਟਨਿੰਗ ਕਾਲ, ਫਿਰੌਤੀਆਂ, ਜਿਸ ਤਰ੍ਹਾਂ ਹਰ ਰੋਜ਼ ਕਤਲ ਹੋ ਰਹੇ ਹੈ, ਇਹ ਉਹ ਪੰਜਾਬ ਨਹੀਂ ਇਹਨਾਂ ਨੇ ਛੱਡਿਆ ਜੋ ਪੁਰਾਣਾ ਪੰਜਾਬ ਭਾਈਚਾਰਕ ਸਾਂਝ ਵਾਲਾ ਪੰਜਾਬ ਸੀ। ਇਹਨਾਂ ਨਿਕੰਮਿਆਂ ਦੀ ਸਰਕਾਰ ਨੇ ਉਹ ਸਾਂਝਾਂ ਹੀ ਖਤਮ ਕਰਤੀਆਂ, ਉਹ ਪੰਜਾਬ ਖਤਮ ਕਰਤਾ। ਸੋ ਅੱਜ ਜੇ ਪੰਜਾਬ ਨੂੰ ਬਚਾਉਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ, ਅੱਜ ਮੈਂ ਹੁਣੇ ਵਿਕਾਸ ਨੂੰ ਸੁਣ ਰਿਹਾ ਸੀ, ਵਿਕਾਸ ਕਹਿ ਰਿਹਾ ਸੀ ਕਿ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਉੱਥੋਂ ਦੇ ਲੋਕ ਕਹਿੰਦੇ ਆ ਸਾਨੂੰ ਹਰਿਆਣੇ 'ਚ ਸ਼ਾਮਲ ਕਰਾ ਦਿਓ। ਉਹ ਭਰਾਓ, ਇਹ ਹੱਲ ਨਹੀਂ ਹੈਗਾ। ਹੱਲ ਇਹ ਹੈ ਕਿ ਆਪਾਂ ਪੰਜਾਬ ਨੂੰ ਹੀ ਹਰਿਆਣੇ ਵਰਗਾ ਬਣਾ ਦਈਏ, ਪੰਜਾਬ ਨੂੰ ਹਰਿਆਣੇ ਵਰਗਾ ਮੁੱਖ ਮੰਤਰੀ ਦੇ ਦਈਏ, ਪੰਜਾਬ ਨੂੰ ਹਰਿਆਣੇ ਵਾਲੀ ਪਾਰਟੀ ਦੀ ਸਰਕਾਰ, ਉਸ ਮੋਦੀ ਵਾਲੀ ਸਰਕਾਰ ਦੇ ਦਈਏ। ਇਹ ਹੱਲ ਹੈ। ਅਸੀਂ ਕਿੱਥੇ ਕਿੱਥੇ ਜਾਵਾਂਗੇ? ਪੰਜਾਬ ਸਾਡੀ ਕਰਮ ਭੂਮੀ ਹੈ, ਅਸੀਂ ਪੰਜਾਬ ਛੱਡ ਕੇ ਨਹੀਂ ਜਾ ਸਕਦੇ, ਪਰ ਪੰਜਾਬ ਨੂੰ ਸੁਧਾਰਨਾ ਸਾਡੀ ਜ਼ਿੰਮੇਵਾਰੀ ਹੈ। ਅੱਜ ਕੱਲ ਜਿਹੜਾ ਰਾਜਾ ਉਹ ਮਾਂ ਦੇ ਪੇਟ ਚੋਂ ਨਹੀਂ ਜੰਮਦਾ, ਅੱਜ ਕੱਲ ਰਾਜਾ ਮਤ ਪੇਟੀ ਚੋਂ, ਵੋਟਾਂ ਦੀ ਪੇਟੀ ਚੋਂ ਨਿਕਲਦਾ ਹੈ। ਤੁਹਾਡੇ ਕੋਲ ਤਾਕਤ ਹੈ, ਜੇ ਤੁਸੀਂ ਭਗਵੰਤ ਮਾਨ ਵਰਗੇ ਬੰਦੇ ਨੂੰ ਮੁੱਖ ਮੰਤਰੀ ਬਣਾ ਸਕਦੇ ਹੋ ਜਿਨੇ ਇਹਨਾਂ ਚੌਂ ਸਾਲਾਂ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰਤਾ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਉਂ ਨਾ nayabsinghsaini ਵਰਗਾ ਮੁੱਖ ਮੰਤਰੀ, ਯੋਗੀ ਵਰਗਾ ਤੇ ਨਰਿੰਦਰ ਮੋਦੀ ਦੀ ਸੋਚ ਨੂੰ ਲੈ ਕੇ ਚੱਲਣ ਵਾਲਾ ਮੁੱਖ ਮੰਤਰੀ ਆਪਾਂ ਪੰਜਾਬ 'ਚ ਬਣਾਈਏ। ਸੋ ਮੈਂ ਤੋਂ ਇੱਕ ਸ਼ੇਅਰ ਦੇ ਨਾਲ ਗੱਲ ਖਤਮ ਕਰੂੰਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਜਾਣਾ ਤੇ ਬੋਲਣਾ। ਬੜੀ ਸੋਹਣੀਆਂ ਸਤਰਾਂ ਦੇ ਨਾਲ ਲਿਖਿਆ ਹੈ, ਤੁਹਾਡੇ ਤੇ ਸਾਡੇ ਲਈ ਹੈ ਕਿ हौसलों की उड़ान अभी बाकी है, हौसलों की उड़ान अभी बाकी है, मंजिलों की पहचान अभी बाकी है, अभी तो नापी है मुट्ठी भर मंजिल, सारा आसमान अभी बाकी है, सारा आसमान अभी बाकी है। ਭਾਰਤੀ ਜਨਤਾ ਪਾਰਟੀ ਦੇ ਯੋਧਿਓ, ਦੋ ਹਜ਼ਾਰ ਚੌਵੀ ਦੇ ਵਿੱਚ ਸਾਢੇ ਅਠਾਰਾਂ ਪਰਸੈਂਟ ਵੋਟ ਲੈ ਕੇ ਤੁਸੀਂ ਇਹ ਵਿਖਾਤਾ ਕਿ ਅਸੀਂ ਇਕੱਲੇ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੀ ਤਾਕਤ ਰੱਖਦੇ ਹਾਂ, ਤੇ ਸਤਾਈ ਤੱਕ ਆਪਾਂ ਘਰਾਂ 'ਚ ਨਹੀਂ ਬੈਠਣਾ। ਇਸੇ ਤਰ੍ਹਾਂ ਦੀਆਂ ਮੀਟਿੰਗਾਂ, ਇਸੇ ਤਰ੍ਹਾਂ ਦੀਆਂ ਰੈਲੀਆਂ ਮੈਨੇਜ ਕਰਕੇ ਲੋਕਾਂ ਨੂੰ ਜੀ ਰਾਮ ਜੀ ਬਾਰੇ ਵੀ ਦੱਸਣਾ ਹੈ, ਲੋਕਾਂ ਨੂੰ ਇਹਨਾਂ ਦੀਆਂ ਨਾਕਾਮੀਆਂ ਬਾਰੇ ਵੀ ਦੱਸਣਾ ਹੈ, ਲੋਕਾਂ ਨੂੰ ਜਿਹੜਾ ਮੋਦੀ ਵੱਲੋਂ ਪੈਸਾ ਕਿਸਾਨਾਂ ਲਈ ਆ ਰਿਹਾ ਉਹਦੇ ਲਈ ਵੀ ਦੱਸਣਾ ਹੈ, ਜਿਹੜਾ ਹੈਲਥ ਲਈ ਆ ਰਿਹਾ ਉਹਦੇ ਲਈ ਵੀ ਦੱਸਣਾ ਹੈ। ਇੱਕ ਇੱਕ ਸਕੀਮ ਘਰ ਘਰ ਲੈ ਕੇ ਜਾਣੀ ਹੈ, ਸਤਾਈ ਦੇ ਵਿੱਚ ਪੰਜਾਬ 'ਚ ਸਰਕਾਰ ਬਣਾਉਣੀ ਹੈ। ਸੋ ਸਮੁੱਚੀ ਸੰਗਤ ਦਾ ਧੰਨਵਾਦ।